ਪੰਜਾਬ ਕਿਉਂਕਿ ਇੱਕ ਬਾਰਡਰ ਸਟੇਟ ਆ, ਪੰਜਾਬ ਦੇ ਵਿੱਚ ਬਹੁਤ ਤਾਕਤਾਂ ਐਸੀਆਂ ਏ ਜਿਹੜੀਆਂ ਹਮੇਸ਼ਾ ਪੰਜਾਬ ਨੂੰ, ਪੰਜਾਬ ਦੇ ਅਮਨ ਸ਼ਾਂਤੀ ਨੂੰ ਹਮੇਸ਼ਾ ਭੰਗ ਕਰਨ ਦੀ ਕੋਸ਼ਿਸ਼ ਕਰਦੀਆਂ। ਤੇ ਉਸ ਅਮਨ ਚੈਨ ਨੂੰ ਬਹਾਲ ਰੱਖਣ ਲਈ, ਉਸ ਪੰਜਾਬ ਨੂੰ ਦੁਸ਼ਮਣਾਂ ਤੋਂ ਬਚਾ ਕੇ ਰੱਖਣ ਲਈ ਜੇ ਕੋਈ ਅੱਜ ਸਭ ਤੋਂ ਮਜ਼ਬੂਤ ਜਾਂ ਮਜ਼ਬੂਤੀ ਨਾਲ ਸਾਹਮਣੇ ਆ ਰਿਹਾ, ਉਹ ਬੀਜੇਪੀ ਆ, ਬੀਜੇਪੀ ਦੀ ਸਰਕਾਰ ਆ। ਕਿਉਂਕਿ ਮੈਨੂੰ ਪਤਾ, ਜਿਵੇਂ ਮੇਰੇ ਦਾਦਾ ਜੀ ਸਰਦਾਰ ਬੇਅੰਤ ਸਿੰਘ ਜੀ ਨੇ ਉਦੋਂ ਬੀਜੇਪੀ ਨਾਲ ਰਲ ਕੇ, ਚਾਹੇ ਉਹ ਲੀਡਰ ਅੱਜ ਹੈਗੇ, ਚਾਹੇ ਉਹ ਲੀਡਰ ਉਹਨਾਂ ਦੇ ਨਾਲ ਦੇ ਉਹ ਸ਼ਹੀਦ ਹੋ ਗਏ, ਇੱਕ ਮੁੱਠ ਹੋ ਕੇ ਕੰਮ ਕੀਤਾ। ਪੰਜਾਬ ਕਿਉਂਕਿ ਇੱਕ ਬਾਰਡਰ ਸਟੇਟ ਆ, ਪੰਜਾਬ ਦੇ ਵਿੱਚ ਬਹੁਤ ਤਾਕਤਾਂ ਐਸੀਆਂ ਏ ਜਿਹੜੀਆਂ ਹਮੇਸ਼ਾ ਪੰਜਾਬ ਨੂੰ, ਪੰਜਾਬ ਦੇ ਅਮਨ ਸ਼ਾਂਤੀ ਨੂੰ ਹਮੇਸ਼ਾ ਭੰਗ ਕਰਨ ਦੀ ਕੋਸ਼ਿਸ਼ ਕਰਦੀਆਂ। ਤੇ ਉਸ ਅਮਨ ਚੈਨ ਨੂੰ ਬਹਾਲ ਰੱਖਣ ਲਈ, ਉਸ ਪੰਜਾਬ ਨੂੰ ਦੁਸ਼ਮਣਾਂ ਤੋਂ ਬਚਾ ਕੇ ਰੱਖਣ ਲਈ ਜੇ ਕੋਈ ਅੱਜ ਸਭ ਤੋਂ ਮਜ਼ਬੂਤ ਜਾਂ ਮਜ਼ਬੂਤੀ ਨਾਲ ਸਾਹਮਣੇ ਆ ਰਿਹਾ, ਉਹ ਬੀਜੇਪੀ ਆ, ਬੀਜੇਪੀ ਦੀ ਸਰਕਾਰ ਆ। ਕਿਉਂਕਿ ਮੈਨੂੰ ਪਤਾ, ਜਿਵੇਂ ਮੇਰੇ ਦਾਦਾ ਜੀ ਸਰਦਾਰ ਬੇਅੰਤ ਸਿੰਘ ਜੀ ਨੇ ਉਦੋਂ ਬੀਜੇਪੀ ਨਾਲ ਰਲ ਕੇ, ਚਾਹੇ ਉਹ ਲੀਡਰ ਅੱਜ ਹੈਗੇ, ਚਾਹੇ ਉਹ ਲੀਡਰ ਉਹਨਾਂ ਦੇ ਨਾਲ ਦੇ ਉਹ ਸ਼ਹੀਦ ਹੋ ਗਏ, ਇੱਕ ਮੁੱਠ ਹੋ ਕੇ ਕੰਮ ਕੀਤਾ। ਪੰਜਾਬ ਕਿਉਂਕਿ ਇੱਕ ਬਾਰਡਰ ਸਟੇਟ ਆ, ਪੰਜਾਬ ਦੇ ਵਿੱਚ ਬਹੁਤ ਤਾਕਤਾਂ ਐਸੀਆਂ ਏ ਜਿਹੜੀਆਂ ਹਮੇਸ਼ਾ ਪੰਜਾਬ ਨੂੰ, ਪੰਜਾਬ ਦੇ ਅਮਨ ਸ਼ਾਂਤੀ ਨੂੰ ਹਮੇਸ਼ਾ ਭੰਗ ਕਰਨ ਦੀ ਕੋਸ਼ਿਸ਼ ਕਰਦੀਆਂ। ਤੇ ਉਸ ਅਮਨ ਚੈਨ ਨੂੰ ਬਹਾਲ ਰੱਖਣ ਲਈ, ਉਸ ਪੰਜਾਬ ਨੂੰ ਦੁਸ਼ਮਣਾਂ ਤੋਂ ਬਚਾ ਕੇ ਰੱਖਣ ਲਈ ਜੇ ਕੋਈ ਅੱਜ ਸਭ ਤੋਂ ਮਜ਼ਬੂਤ ਜਾਂ ਮਜ਼ਬੂਤੀ ਨਾਲ ਸਾਹਮਣੇ ਆ ਰਿਹਾ, ਉਹ ਬੀਜੇਪੀ ਆ, ਬੀਜੇਪੀ ਦੀ ਸਰਕਾਰ ਆ। ਕਿਉਂਕਿ ਮੈਨੂੰ ਪਤਾ, ਜਿਵੇਂ ਮੇਰੇ ਦਾਦਾ ਜੀ ਸਰਦਾਰ ਬੇਅੰਤ ਸਿੰਘ ਜੀ ਨੇ ਉਦੋਂ ਬੀਜੇਪੀ ਨਾਲ ਰਲ ਕੇ, ਚਾਹੇ ਉਹ ਲੀਡਰ ਅੱਜ ਹੈਗੇ, ਚਾਹੇ ਉਹ ਲੀਡਰ ਉਹਨਾਂ ਦੇ ਨਾਲ ਦੇ ਉਹ ਸ਼ਹੀਦ ਹੋ ਗਏ, ਇੱਕ ਮੁੱਠ ਹੋ ਕੇ ਕੰਮ ਕੀਤਾ।